ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 27 ਅਗਸਤ, ਯਾਨੀ ਕਿ ਆਉਂਦੇ ਜਿਹੜੇ 6-7 ਦਿਨ ਨੇ, ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਇਹ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਣੀ ਹੈ ਜੀ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸਕਰੀਨ ਤੇ ਦੇਖ ਸਕਦੇ ਹਾਂ, ਉੱਤਰਾਖੰਡ ਤੇ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਬਣਿਆ ਹੋਇਆ ਤੇ ਇੱਥੇ ਮੀਂਹ ਲੱਗ ਰਿਹਾ। ਇਸ ਤੋਂ ਇਲਾਵਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਆਉਂਦੇ ਦਿਨਾਂ ਦੇ ਵਿੱਚ ਇੱਕ ਵੱਡਾ ਸਿਸਟਮ ਮੀਂਹਾਂ ਵਾਲਾ ਲੱਗਣ ਜਾ ਰਿਹਾ, ਜਿਹਦੀ ਤੁਹਾਨੂੰ ਅਸੀਂ ਅਪਡੇਟ ਜਿਹੜੀ ਦਿੰਦੇ ਆ ਰਹੇ ਹਾਂ। ਸੋ ਇਹ ਜਿਹੜਾ ਪੱਛਮੀ ਸਿਸਟਮ ਆ ਰਿਹਾ, ਇੱਕ ਵੈਸਟਰਨ ਡਿਸਟਰਬੈਂਸ, ਜਿਹੜਾ ਕਿ ਵੱਡੇ ਏਰੀਆ ਨੂੰ ਕਵਰ ਕਰੇਗਾ ਤੇ ਇਹਨੂੰ ਸਪੋਰਟ ਕਰਨਗੀਆਂ ਮੌਨਸੂਨ ਦੀਆਂ ਹਵਾਵਾਂ ਤੇ ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਬਣਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਪਰ ਏਅਰ ਸਿਸਟਮ ਜਿਹੜਾ ਬਣਦਾ ਹੁੰਦਾ, ਤੇ ਇਹਦੇ ਸਦਕਾ ਜਿਹੜੇ ਆ ਮੀਂਹ ਪੰਜਾਬ ਦੇ ਵਿੱਚ ਜ਼ਬਰਦਸਤ ਲੈਵਲ 'ਤੇ ਲੱਗਣਗੇ। ਤੇ 23 ਤਰੀਕ ਤੋਂ ਲੈ ਕੇ 27 28 ਦੇ ਵਿਚਕਾਰ ਇਹ ਸਿਸਟਮ ਲੱਗਦਾ ਜਾਪ ਰਿਹਾ। ਕਿਤੇ ਕਿਤੇ ਕੁਛ ਥਾਵਾਂ 'ਤੇ ਦੋ ਤਿੰਨ ਵਾਰੀ ਮੀਂਹ ਪੈਣਗੇ, ਭਾਰੀ ਮੀਂਹ ਪੈਣਗੇ ਤੇ ਕੁਛ ਥਾਵਾਂ 'ਤੇ ਇੱਕੋ ਝੱਟ ਜਿਹੜੀ ਆ ਤਗੜੀ ਲੱਗ ਸਕਦੀ ਆ। ਕੁੱਲ ਮਿਲਾ ਕੇ ਪੰਜਾਬ ਦੇ ਕਹਿ ਲਈਏ ਕਿ 90% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਜੇਕਰ ਆਪਾਂ ਮੋਟੇ ਤੌਰ 'ਤੇ ਅੰਦਾਜ਼ਾ ਲਾਈਏ ਕਿਹੜੇ ਖੇਤਰਾਂ ਦੇ ਵਿੱਚ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਤੇ ਰੋਪੜ, ਨਾਲ ਲੱਗਦੇ ਹਰਿਆਣੇ ਦੇ ਜਿਹੜੇ ਖੇਤਰ ਆ, ਇਹਨਾਂ ਖੇਤਰਾਂ ਤੱਕ ਤਕੜੇ ਮੀਂਹ ਪਹੁੰਚਣਗੇ, ਯਾਨੀ ਕਿ ਅਤੀ ਭਾਰੀ ਮੀਂਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੱਗਣਗੇ। ਸੋ ਇਹ ਜ਼ਿਲ੍ਹੇ ਤਿਆਰ ਰਹਿਣ, 23 ਤਰੀਕ ਤੋਂ ਲੈ ਕੇ 27 28 ਦੇ ਵਿਚਕਾਰ ਇਹਨਾਂ ਖੇਤਰਾਂ ਦੇ ਵਿੱਚ ਮੀਂਹਾਂ ਦੀ ਵੱਡੇ ਪੱਧਰ 'ਤੇ ਵਾਪਸੀ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਕੁਛ ਥਾਵਾਂ 'ਤੇ ਭਾਰੀ ਮੀਂਹ, ਕੁਛ ਥਾਵਾਂ 'ਤੇ ਦਰਮਿਆਨੇ ਮੀਂਹ ਲੱਗਣਗੇ। ਇਸ ਤੋਂ ਇਲਾਵਾ ਕੇਂਦਰੀ ਮਾਲਵੇ ਦੀ ਗੱਲ ਕਰੀਏ ਤੇ ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੇ ਤੋਂ ਤਕੜੀ ਝੱਟ ਦੇ ਆਸਾਰ ਨੇ। ਜੇਕਰ ਬੱਦਲ ਇੱਧਰ ਸਿਸਟਮ ਨੇ ਪ੍ਰਭਾਵਿਤ ਕੀਤਾ ਹਰਿਆਣੇ ਵਾਲੇ ਪਾਸਿਓਂ, ਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਤਗੜੇ ਮੀਂਹ ਦੇ ਆਸਾਰ ਹੋਣਗੇ। ਵੈਸੇ ਇੱਧਰ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਬਣਨਗੇ। ਇਸ ਤੋਂ ਇਲਾਵਾ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਤੇ ਜਿਹੜੇ ਹਲਕੇ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਕੁਛ ਥਾਵਾਂ 'ਤੇ ਤਾਂ ਭਾਰੀ ਮੀਂਹ ਲੱਗਣਗੇ ਤੇ ਕੁਛ ਥਾਵਾਂ 'ਤੇ ਹਲਕੇ ਦਰਮਿਆਨੇ ਮੀਂਹ ਲੱਗਣਗੇ। ਸੋ ਇਹ ਸਾਰੀ ਕਹਾਣੀ ਵਾਪਰਨੀ ਹੈ 23 ਤਰੀਕ ਤੋਂ ਲੈ ਕੇ 27 28 ਦੇ ਵਿਚਕਾਰ। ਤੇ ਫਿਲਹਾਲ ਅਗਲੇ ਜਿਹੜੇ 48 ਘੰਟੇ ਨੇ, ਘੱਟ ਖੇਤਰੀ ਕਾਰਵਾਈਆਂ ਜਾਰੀ ਰਹਿਣਗੀਆਂ। ਸੋ ਜਾਂਦੇ ਜਾਂਦੇ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਫਿਲਹਾਲ ਅੱਜ ਦੇ ਲਈ ਕੋਈ ਵਾਰਨਿੰਗ ਨਹੀਂ ਹੈ 21 ਤਰੀਕ ਦੇ ਲਈ। 21 ਤਰੀਕ ਦੀ ਇਹ ਅਪਡੇਟ ਹੈ, ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। ਅੱਜ ਕੋਈ ਵਾਰਨਿੰਗ ਨਹੀਂ ਹੈ। ਕੱਲ੍ਹ ਤੋਂ ਲਗਾਤਾਰ ਤਾਬੜਤੋੜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਜੇਕਰ ਆਪਾਂ ਗੱਲ ਕਰੀਏ 22 ਤਰੀਕ, 23, 24, 25, 26, 27, 28, ਇਹਨਾਂ ਦਿਨਾਂ ਦੇ ਵਿੱਚ ਹੈਵੀ ਰੇਨ ਦੇ ਜਿਹੜੇ ਅਲਰਟ ਨੇ ਉਹ ਜਾਰੀ ਕਰ ਦਿੱਤੇ ਨੇ ਮੌਸਮ ਵਿਭਾਗ ਨੇ। ਯਾਨੀ ਕਿ ਅਗਲੇ ਜਿਹੜੇ ਦਿਨ ਨੇ ਆਉਣ ਵਾਲੇ, ਉਹ ਮੀਂਹਾਂ ਵਾਲੇ ਨੇ। ਵੱਡੇ ਪੱਧਰ 'ਤੇ ਮੀਂਹਾਂ ਦੀ ਜਿਹੜੀ ਵਾਪਸੀ ਹੈ ਜਿਹੜੀ ਹੋਣ ਜਾ ਰਹੀ ਹੈ ਤੇ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਤੇ ਪਹਾੜਾਂ ਵੱਲ ਆਪਾਂ ਗੁਰੇਜ਼ ਕਰਨਾ ਜਾਣ ਤੋਂ। ਇਹ 6-7 ਦਿਨਾਂ ਦੇ ਵਿੱਚ ਪਹਾੜਾਂ ਤੋਂ ਥੋੜ੍ਹਾ ਆਪਾਂ ਬਚ ਕੇ ਰਹਿਣਾ, ਕਿਉਂਕਿ ਉੱਥੇ ਲੈਂਡਸਲਾਈਡ ਦੀਆਂ ਘਟਨਾਵਾਂ, ਢਿੱਗਾਂ ਡਿੱਗਣ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ, ਇਹ ਘਟਨਾਵਾਂ ਉੱਥੇ ਸਾਹਮਣੇ ਆਉਣਗੀਆਂ ਅਤੇ ਵੱਡੇ ਪੱਧਰ 'ਤੇ ਪਾਣੀ ਆ ਜਿਹੜਾ ਉਹ ਡੈਮਾਂ ਦੇ ਵਿੱਚ ਆਉਣਾ, ਭਾਵੇਂ ਉਹ ਭਾਖੜਾ, ਭਾਵੇਂ ਉਹ ਪੌਂਗ ਡੈਮ ਹੈ, ਭਾਵੇਂ ਉਹ ਥੀਮ ਡੈਮ ਹੈ। ਸੋ ਤਿੰਨੋਂ ਡੈਮ ਭਰਨਗੇ, ਪਰ ਕੋਈ ਚੇਤਾਵਨੀ ਨਹੀਂ ਹੈ ਕਿ ਬਹੁਤ ਜ਼ਿਆਦਾ ਭਰ ਜਾਣਗੇ। ਅਤੇ ਜਿਵੇਂ ਜਿਵੇਂ ਪਾਣੀ ਭਰਨਗੇ, ਇਹ ਡੈਮ ਭਰਨਗੇ ਤਾਂ ਪਾਣੀ ਰਿਲੀਜ਼ ਵੀ ਕੀਤਾ ਜਾਏਗਾ। ਰਿਲੀਜ਼ ਹੁੰਦਾ ਪਾਣੀ ਕਿਤੇ ਕਿਤੇ ਕੁਝ ਥਾਵਾਂ 'ਤੇ ਮਾਰ ਕਰ ਸਕਦਾ, ਇਸ ਲਈ ਆਪਾਂ ਅਗਾਊਂ ਪ੍ਰਬੰਧ ਆਪਣਾ ਕਰਕੇ ਰੱਖੀਏ ਅਗਲੇ ਕਹਿ ਲਈਏ ਕਿ 15-20 ਦਿਨਾਂ ਦੇ ਲਈ। ਸੋ ਫਿਲਹਾਲ ਜੀ ਇਹ ਅਪਡੇਟ ਹੈ ਅਤੇ ਆਉਂਦੇ ਦਿਨ ਮੀਂਹਾਂ ਵਾਲੇ ਹੋਣ ਜਾ ਰਹੇ ਨੇ ਅਤੇ ਇਸ ਲਈ ਆਪਣਾ ਜਿਹੜੇ ਅਗਲੇ 6-7 ਦਿਨ ਨੇ ਤਗੜੇ ਮੀਂਹਾਂ ਦੀ ਵਾਪਸੀ ਹੋਣ ਜਾਰੀ। ਧੰਨਵਾਦ।